ਦੇਖੋ, ਇਹ ਅੰਮ੍ਰਿਤ ਅੰਮ੍ਰਿਤਧਾਰੀ ਇੱਕ ਨੌਜਵਾਨ ਹੈ ਜਿਸ ਨੂੰ ਚੁੱਕ ਕੇ ਲਿਜਾਇਆ ਜਾ ਰਿਹਾ। ਦੇਖੋ ਇਸ ਤਰ੍ਹਾਂ ਦੇ
ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਛੱਡ ਦੋ ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਭਾਈ ਸਾਹਿਬ, ਭਾਈ ਸਾਹਿਬ, ਭਾਈ ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਉਹ ਮੇਰਾ ਭਰਾ, ਮੇਰਾ ਭਰਾ।
ਇਹ ਦੇਖੋ ਕਿ ਅਰੈਸਟ ਕੀਤੇ ਜਾ ਰਹੇ ਨੇ ਜਿਹੜੇ ਬਾਹਰੋਂ ਆਏ ਨੇ।
ਉਹ ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ ਉਹ ਨਾ। ਹਾਂਜੀ।
ਅੰਦਰ ਜਿਹੜੀ ਆ ਧੱਕਾ ਮੁੱਕੀ ਜਿਹੜੀ ਆ ਲਗਾਤਾਰ ਹੋ ਰਹੀ ਹੈ।
ਜੇ ਸਾਡੀ ਦਸਤਾਰ ਲੱਥ ਗਈ ਨਾ, ਚਲੋ। ਕਾਹਦੀ ਗੱਲ ਆ? ਕਾਹਦੀ ਗੱਲ ਕਰੀ ਇੱਥੇ? ਕੀ ਗੱਲ ਆ?
ਅੰਦਰ ਚੱਲ ਬਾਈ।
ਕਾਹਦੀ ਗੱਲ ਆ? ਹੈਂ? ਕਾਹਦੀ ਗੱਲ ਆ? ਕੀ ਗੱਲ ਕਾਹਦੀ ਆ?
ਆਹ ਦੇਖੋ, ਕਿੰਨੀ ਫੋਰਸ ਤੋਂ ਦੋ ਸਿੰਘ ਨਹੀਂ ਗੱਡੀ ਤੇ ਚੜਾਏ ਗਏ। ਆਹ ਦੇਖੋ ਤੁਸੀਂ, ਉਹ ਫੇਰ ਬਾਹਰ ਨਿਕਲ ਗਏ ਬੱਸ ਚੋਂ।
ਉਹ ਇੱਕ ਭਰਾ ਸਾਡਾ ਅੰਦਰ।
ਤੁਸੀਂ ਹੋ ਕੌਣ, ਕਿੱਥੋਂ ਆਏ ਹੋ ਜੀ?
ਆ ਦੇਖੋ ਜੀ, ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਇਆ ਜੀ।
ਤੁਸੀਂ ਤੇ ਸਿਰਫ ਖੜੇ ਸੀਗੇ ਆਣ ਕੇ?
ਇੱਥੇ ਆ ਕੇ ਖੜੇ ਆ।
ਮੈਂ ਖੜਾ ਹੋਇਆ ਸੀਗਾ ਜੀ, ਅਸੀਂ ਖੜੇ ਸੀ, ਮੇਰਾ ਭਰਾ ਅੰਦਰ ਹੈ।
ਹੈਂ?
ਕੀ ਕਹਿਣਾ ਚਾਹੁੰਦੇ ਆ ਤੁਸੀਂ? ਹੁਣ ਇਹ ਸਾਰਾ ਮਾਹੌਲ ਤੁਸੀਂ ਦੇਖ ਲਿਆ। ਸਾਰੇ ਬਾਰਡਰ ਸੀ।
ਵੇਖੋ, ਕਹਿਣਾ ਅਸੀਂ ਕੀ ਕਹਿਣਾ
ਭਾਈ ਸਾਹਿਬ, ਮੇਰਾ ਭਰਾ ਹੈ।
ਉਹਨੂੰ।
ਤੁਹਾਨੂੰ ਲੈ ਕੇ ਕਿਉਂ ਜਾ ਰਹੇ ਸੀ ਤੁਸੀਂ? ਤੁਸੀਂ ਕੁਝ ਕਿਹਾ?
ਅਸੀਂ ਇੱਥੇ ਖੜੇ ਤੁਹਾਡੇ ਨਾਲ ਗੱਲ ਕਰ, ਤੁਹਾਡੇ ਨਾਲ ਗੱਲ ਕਰਨ ਵੀ ਜ਼ੁਲਮ ਆ। ਕੀ ਅਪਰਾਧ ਅਸੀਂ ਕੁਝ ਕਰਦੇ ਪਏ ਆ? ਹੈ ਆਪਣੀ ਗੱਲ ਮੀਡੀਆ ਦੇ ਸਾਹਮਣੇ ਰੱਖਣੀ ਕੀ ਅਪਰਾਧ ਆ? ਹੱਦ ਹੋ ਗਈ ਪਈ ਆ। ਹੈ ਹੱਦ ਹੋਈ ਪਈ ਆ। ਇਹ ਸਾਡਾ ਹੀ ਮੁਲਕ ਆ, ਕਿਸੇ ਕਿਸੇ ਦੂਜੇ ਮੁਲਕ ਚ ਆ ਗਿਆ। ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ। ਇੱਥੇ ਪੈ ਟਹਿਲ ਸੇਵਾ ਜਿਹੜਾ ਸਿੰਘ ਸਮਾਣੇ ਮੋਰਚੇ ਤੇ ਚੜਿਆ ਭਾਈ ਗੁਰਜੀਤ ਸਿੰਘ ਖਾਲਸਾ, ਉਹਦੇ ਵੱਲੋਂ ਅਸੀਂ ਆਏ ਆ। ਇਹ ਮੋਰਚਿਆਂ ਦੇ ਬਗੈਰ ਇੱਥੇ ਹੁੰਦਾ ਕੀ ਆ? ਸਾਨੂੰ ਸਰਕਾਰਾਂ ਇਹ ਤਾਂ ਦੱਸ ਦੇਣ।
ਉਹ ਕਹਿੰਦੇ ਧਾਰਾ ਇੱਕ ਸੌ ਚੁਤਾਲੀ ਲਾਈ ਐ, ਅਸੀਂ ਤਾਂ ਨਹੀਂ
ਬੇਅਦਬੀ ਉਹ ਇੱਕ ਸੌ ਚੁਤਾਲੀ ਲਾਈ ਆ ਕਾਹਦੀ? ਇਸ ਕਿ ਇੱਕ ਸੌ ਚੁਤਾਲੀ ਚ ਕਿੰਨੇ ਬੰਦੇ ਹੁੰਦੇ ਨੇ?
ਚਾਰ ਤੋਂ ਵੱਧ ਨਹੀਂ
ਆ ਤੇ ਅਸੀਂ ਕਿੱਥੇ ਆ? ਆ ਦੋ ਸਿੰਘ ਅਸੀਂ ਖੜੇ ਆ।
सर, इतने पुलिस वाले मिलके भी दो को डिटेन नहीं कर पाए।
ਭੈਣਾ, ਇਹ ਤਾਂ ਗੁਰੂ ਦੀ ਕਿਰਪਾ ਵਾ, ਗੁਰੂ ਦਾ ਬਾਣਾ ਵਾ। ਜੇ ਦਸਤਾਰ ਲੱਥ ਜਾਂਦੀ ਤੇ ਫੇਰ ਇਹ ਤਾਂ ਤੁ- ਇਹਨਾਂ ਨੂੰ ਪਤਾ ਲੱਗ ਜਾਣਾ ਸੀਗਾ। ਉਹਨਾਂ ਕੋਸ਼ਿਸ਼ ਤਾਂ ਪੂਰੀ ਕੀਤੀ ਹੈ, ਫਿਰ ਮਹਾਰਾਜ ਨੇ ਲਾਜ ਰੱਖ ਲਈ ਸਾਡੀ। ਹਾਂ।
पहले दिल्ली की जे एन यू और punjab की चंडीगढ़ की Punjab university, क्या लगता है स्टूडेंट्स को जानबूझ कैसे परेशान?
ਤਾਂ ਇਹ ਦੋ ਨੰਬਰ ਗੇਟ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਸੀ ਕਿ ਦੋ ਨੰਬਰ ਗੇਟ ਤੇ ਇੱਕ ਵਾਰ ਧੱਕਾ ਮੁੱਕੀ ਹੋਈ। ਕੁਝ ਕੁਝ ਜਿਹੜੇ ਬਾਹਰੋਂ ਆਏ ਹੋਏ ਅ, ਸਿੰਘ ਸੀਗੇ, ਉਹਨਾਂ ਨੂੰ ਅ, ਜਿਹੜਾ ਹੈ ਗੱਡੀ ਦੇ ਵਿੱਚ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਕੁਝ ਨੌਜਵਾਨਾਂ ਨੂੰ ਚੜਾਇਆ ਵੀ ਗਿਆ, ਦੋ ਜੋ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਸੀ, ਉਹ ਉੱਤਰ ਵੀ ਗਏ ਨੇ।
ਪੈਣੀ ਹੈ ਤੇ ਨਾ ਇਹਨਾਂ ਨੂੰ ਫਿਰ ਨੱਠੇ ਦਾ ਰਾਹ ਲੱਭਣਾ ਵੀ ਅਸੀਂ ਕਿੱਧਰ ਨੂੰ ਨੱਠੀਏ। ਹੁਣ ਅੱਜ ਇਹ ਆਪਣਾ ਧੱਕਾ ਕਰ ਰਹੇ ਆ ਪੂਰਾ ਸਾਡੇ ਤੇ, ਸਾਡੇ ਤੇ ਜ਼ੋਰ ਲਾ ਰਹੇ ਆ, ਪਰ ਜਦੋਂ ਅਸੀਂ ਆਪਣੀ ਆਈ ਤੇ ਆ ਗਏ, ਫਿਰ ਇਹ ਸਾਰੀ ਚੰਡੀਗੜ੍ਹ ਨੂੰ ਸੈਂਟਰ ਤੱਕ ਨੂੰ ਫਿਰ ਦੰਦਲਾਂ ਪਾਉਂਗੀਆਂ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ ਜੀ। ਹਾਂਜੀ, ਵਿਦਿਆਰਥੀ ਹੈ ਜੀ।
ਤਾਂ ਕੁਝ ਕੁ ਨੌਜਵਾਨ ਨੇ, ਤਿੰਨ ਚਾਰ ਨੌਜਵਾਨ ਨੇ ਜਿਨ੍ਹਾਂ ਨੂੰ ਇਸ ਬੱਸ 'ਚ ਚੜਾ ਕੇ ਜਿਹੜੀ ਚੰਡੀਗੜ੍ਹ ਪੁਲਿਸ ਹੈ ਉਹ ਲੈ ਗਈ ਹੈ। ਜ਼ਾਹਰ ਜੀ ਗੱਲ ਹੈ ਕਿ ਨੇੜਲੇ ਥਾਣੇ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾਏਗਾ ਔਰ ਦੋ ਜਣੇ ਜਿਹੜੇ ਅ, ਸਿੰਘਾਂ ਨੂੰ ਤੁਸੀਂ ਤਸਵੀਰ ਦੇਖੀ, ਉਹ ਗੱਡੀ ਚੋਂ ਬਾਹਰ ਨਿਕਲ ਗਏ, ਪਰ ਕੁਝ ਨੂੰ ਜਿਹੜਾ ਗੱਡੀ ਦੇ ਵਿੱਚ ਚੜਾ ਕੇ ਇਸ ਵੇਲੇ ਜਿਹੜੀ ਪੁਲਿਸ ਆ ਉਹ ਲਿਜਾ ਚੁੱਕੀ ਹੈ।